ਜ਼ਿਲ੍ਹਾ ਪੁਲਿਸ ਮੁਖੀ ਵਤਸਲਾ ਗੁਪਤਾ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਵਿਸ਼ੇਸ਼ ਮੁਹਿੰਮ ਨੂੰ ਉਸ ਸਮੇਂ ਇੱਕ ਹੋਰ ਸਫਲਤਾ ਹਾਸਲ ਹੋਈ, ਜਦੋਂ ਢਿਲਵਾਂ ਪੁਲਿਸ ਨੇ ਹਾਈਟੈਕ ਨਾਕੇ ਤੋਂ ਦੋ ਨੌਜਵਾਨਾਂ ਨੂੰ ਹੈਰੋਇਨ ਸਮੇਤ ਰੰਗੇ ਹੱਥੀਂ ਕਾਬੂ ਕਰ ਲਿਆ, ਜਿਹੜੇ ਅੰਮ੍ਰਿਤਸਰ ਤੋਂ ਹੈਰੋਇਨ ਲਿਆ ਕੇ ਅੱਗੇ ਵੇਚਣ ਜਾ ਰਹੇ ਸੀ। ਪੁਲਿਸ ਥਾਣਾ ਢਿਲਵਾਂ ਮੁਖੀ ਬਲਵੀਰ ਸਿੰਘ ਨੇ ਦੱਸਿਆ ਕਿ ਏਐਸਆਈ ਲਖਵਿੰਦਰ ਕੌਰ ਪੁਲਿਸ ਪਾਰਟੀ ਦੇ ਸਮੇਤ ਹਾਈਟੈਕ ਨਾਕੇ ਤੇ ਚੈਕਿੰਗ ਕਰ ਰਹੇ ਸਨ ਤਾਂ ਅੰਮ੍ਰਿਤਸਰ ਦੀ ਸਾਈਡ ਤੋਂ ਆ ਰਹੀ ਇੱਕ ਕਾਰ ਨੂੰ ਰੋਕ ਕੇ ਤਲਾਸ਼ੀ ਲਈ ਗਈ, ਜਿਸ ਦੇ ਵਿੱਚ ਬੈਠੇ ਦੋ ਸਵਾਰਾਂ ਪਾਸੋਂ ਪੁਲਿਸ ਪਾਰਟੀ ਦੇ ਵੱਲੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਹਾਂਜੀ, ਕੀ ਮਾਮਲਾ ਸਰ?
ਕੱਲ੍ਹ ਮਿਤੀ ਤੇਈ ਦਸ ਦੋ ਹਜ਼ਾਰ ਤੇਈ ਨੂੰ ਏਐਸਆਈ ਲਖਵਿੰਦਰ ਕੌਰ ਸਮੇਤ ਪੁਲਿਸ ਪਾਰਟੀ ਹਾਈਟੈਕ ਨਾਕਾ ਤੇ ਨਾਕਾ ਲਾਇਆ ਸੀ। ਇਤਲਾਹ ਮਿਲੀ ਕਿ ਇੱਕ ਕਾਰ 'ਚ ਦੋ ਸਵਾਰ ਨੌਜਵਾਨ ਆ ਰਹੇ ਆ, ਇਹਨਾਂ ਕੋਲ ਹੋ ਸਕਦੇ ਆ ਨਸ਼ੀਲੇ ਪਦਾਰਥ ਹੋ ਸਕਦੇ, ਜਿਸ ਤੇ ਚੈਕਿੰਗ ਸ਼ੁਰੂ ਕੀਤੀ ਤੇ ਦੌਰਾਨੇ ਚੈਕਿੰਗ ਇੱਕ ਗੱਡੀ ਐਚ ਆਰ ਛੱਬੀ ਡਬਲ ਸੀ ਚੌਵੀ ਪੈਂਹਠ ਆਈ, ਉਹਨੂੰ ਰੋਕ ਕੇ ਚੈੱਕ ਕੀਤਾ ਤਾਂ ਕਾਰ ਦੇ ਡੈਸ਼ਬੋਰਡ ਦੇ ਅੱਗੇ ਗੇਅਰ ਬਾਕਸ ਲਾਗੇ ਇੱਕ ਮੋਮੀ ਲਿਫਾਫੇ 'ਚ ਜਿਹੜੀ ਹੈ ਕੋਈ ਨਸ਼ੀਲੀ ਪਦਾਰਥ ਅ, ਦਿਖਿਆ, ਜਿਸ ਨੇ ਇਸ ਲਖਵਿੰਦਰ ਕੌਰ ਨੇ ਪੁੱਛਿਆ ਕਿ ਕੀ ਹੈ, ਤੇ ਉਹਨੇ ਇੱਕ ਹਰਮਨਦੀਪ ਸਿੰਘ ਲੜਕੇ ਨੇ ਕਿਹਾ ਕਿ ਹੈਰੋਇਨ ਆ। ਉਹਨੇ ਦੱਸਿਆ ਵੀ ਅਸੀਂ ਅੰਮ੍ਰਿਤਸਰ ਤੋਂ ਕਿਸੇ ਨਾਮਲੂਮ ਵਿਅਕਤੀ ਤੋਂ ਲੈ ਕੇ ਆਏ ਹਾਂ, ਜਿਹਦੇ ਨਾਮ ਬਾਰੇ ਤੇ ਐਡਰੈਸ ਬਾਰੇ ਪਤਾ ਨਹੀਂ। ਤੇ ਉਸ ਦੌਰਾਨ ਫਿਰ ਕਾਰਵਾਈ ਕਰਦੇ ਹਾਂ, ਮੁਕੱਦਮਾ ਨੰਬਰ ਛਿਹੱਤਰ ਮਿਤੀ ਤੇਈ ਦਸ ਦੋ ਹਜ਼ਾਰ ਤੇਈ ਅੰਡਰ ਸੈਕਸ਼ਨ ਇੱਕੀ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਦੂ- ਪੁਲਿਸ ਰਿਮਾਂਡ ਲੈ ਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ। ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਭੁਲੱਥ, ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੇ ਅਸੀਂ ਜਿਹੜੀ ਆ ਉਹ ਚੈਕਿੰਗ ਕਰ ਰਹੇ ਹਾਂ ਤੇ ਦੌਰਾਨੇ ਚੈਕਿੰਗ ਨਾਲ ਨਾਲ ਅਸੀਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੈਮੀਨਾਰ ਵੀ ਲਗਾ ਰਹੇ ਹਾਂ। ਕੱਲ੍ਹ ਜਿਸ ਤਰ੍ਹਾਂ ਕੱਲ੍ਹ ਇੱਕ ਮੈਂ ਸੈਮੀਨਾਰ ਮਾਨਯੋਗ ਡੀਐਸਪੀ ਸਾਹਿਬ ਆਏ ਤੇ ਸੈਮੀਨਾਰ ਕੀਤਾ ਤੇ ਇਹਦਾ ਜਿਹੜਾ ਅ, ਅ, ਜਿਹੜਾ ਸਾਨੂੰ ਪਲੱਸ ਪੁਆਇੰਟ ਮਿਲ ਰਿਹਾ ਕਿ ਲੋਕ ਸਾਡੇ ਨਾਲ ਜੁੜ ਰਹੇ ਆ ਤੇ ਅਸੀਂ ਇਸ ਜਲਦੀ ਸੀ ਅ, ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਇਸ ਨਸ਼ੇ ਨੂੰ ਠੱਲ੍ਹ ਪਾਉਣ ਵਿੱਚ ਕਾਮਯਾਬ ਹੋ ਜਾਵਾਂਗੇ।